ਗੁਰਾਇਆ ਨੇੜਲੇ ਪਿੰਡ ਰੁੜਕਾ ਕਲਾਂ ਵਿੱਚ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਗੋਲੀ ਲੱਗਣ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ। ਮੌਕੇ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਅਨੂਪ ਸੰਘੇੜਾ ਪੁੱਤਰ ਜਸਵਿੰਦਰ ਸਿੰਘ ਵਾਸੀ ਪੱਟੀ ਬੁਲਾਕੀ ਰੁੜਕਾ ਕਲਾਂ ਹੈ, ਜੋ ਗੁਰਾਇਆ ਸਥਿਤ ਇੱਕ ਨਿੱਜੀ ਬੈਂਕ ਵਿੱਚ ਸੁਰੱਖਿਆ ਗਾਰਡ ਵਜੋਂ ਕੰਮ ਕਰਦਾ ਸੀ। ਸ਼ਨੀਵਾਰ ਸ਼ਾਮ ਨੂੰ ਜਦੋਂ ਉਹ ਆਪਣੀ ਲਾਇਸੈਂਸੀ ਡਬਲ ਬੈਰਲ 12 ਬੋਰ ਦੇ ਹਥਿਆਰ ਦੀ ਸਫਾਈ ਕਰ ਰਿਹਾ ਸੀ ਤਾਂ ਅਚਾਨਕ ਗੋਲੀ ਚੱਲ ਗਈ ਅਤੇ ਉਸ ਦੇ ਸਿਰ ਵਿੱਚ ਲੱਗ ਗਈ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਦੂਜੇ ਪਾਸੇ ਗੁਰਾਇਆ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਅਤੇ ਪੋਸਟਮਾਰਟਮ ਲਈ ਭੇਜ ਦਿੱਤਾ। ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਕੁਲਵੰਤ ਸਿੰਘ, ਸਾਬਕਾ ਸਰਪੰਚ ਰੁੜਕਾ ਕਲਾਂ। ਅੱਜ ਸਾਡੇ ਪਿੰਡ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਅਨੂਪ ਸਿੰਘ ਸਨ of Jaswinder Singh, Rurka Kalan ਪੱਤੀ ਬੂਲਾ ਦਾ ਰਹਿਣ ਵਾਲਾ ਤੇ ਕੋਆਪਰੇਟਿਵ ਬੈਂਕ ਗੁਰਾਇਆਂ ਦੇ ਵਿੱਚ ਬਤੌਰ ਸਿਕਿਉਰਿਟੀ ਗਾਰਡ ਨੌਕਰੀ ਕਰਦਾ ਸੀ। ਦੋ ਛੁੱਟੀਆਂ ਕਾਰਨ ਕੱਲ੍ਹ ਉਹ ਆਪਣੀ ਗਨ ਨਾਲ ਲੈ ਆਇਆ। ਅੱਜ ਕਰੀਬ 3:30 ਵਜੇ ਉਹ ਆਪਣੀ ਗਨ ਸਾਫ਼ ਕਰ ਰਿਹਾ ਸੀ ਤੇ ਜਿਹੜਾ ਉਹਦੇ ਵਿੱਚ ਰੌਂਦ ਸੀਗਾ, ਉਹ ਅਚਾਨਕ ਚੱਲ ਗਿਆ ਤੇ ਉਹਦੀ ਸੱਜੀ ਅੱਖ ਦੇ ਰੌਂਦ ਲੱਗਣ ਕਾਰਨ ਉਹਦੀ ਸਾਰੀ ਖੋਪਰੀ ਉੜ ਗਈ ਤੇ ਮੌਕੇ 'ਤੇ ਹੀ ਉਹਦੀ ਮੌਤ ਹੋ ਗਈ। ਰੌਲਾ ਪੈਣ ਤੋਂ ਬਾਅਦ ਜਦ ਪਰਿਵਾਰ ਵਾਲਿਆਂ ਜਾ ਕੇ ਦੇਖਿਆ ਤੇ ਉਹ ਖਤਮ ਹੋ ਚੁੱਕਾ ਸੀ ਤੇ ਉਹਨਾਂ ਦੇ ਫੋਨ ਕਰਨ ਤੋਂ ਬਾਅਦ ਆਂਢੀ ਗੁਆਂਢੀ ਤੇ ਸਾਰੇ ਨਗਰ ਵਾਸੀ ਇਕੱਠੇ ਹੋਏ। ਪੁਲਿਸ ਮੁਲਾਜ਼ਮ ਗੁਰਾਇਆਂ ਵਾਲੇ ਵੀ, ਰੁੜਕਾ ਚੌਂਕੀ ਵਾਲੇ ਵੀ ਇੱਥੇ ਪਹੁੰਚੇ ਤੇ ਬਿਆਨ ਉਹਨਾਂ ਨੇ ਲਿਖ ਲਿਆ। ਕਿਸੇ ਦਾ ਕੋਈ ਇਹਦੇ ਵਿੱਚ ਕਸੂਰ ਨਹੀਂ, ਕਿਸੇ ਦਾ ਕੋਈ ਝਗੜਾ ਨਹੀਂ ਉਹਦੇ ਨਾਲ ਤੇ ਪਰਿਵਾਰ ਵਾਲੇ ਵੀ ਤੇ ਨਗਰ ਵਾਲੇ ਵੀ ਕੋਈ ਕਿਸੇ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕਿਸੇ ਦੇ ਖਿਲਾਫ ਨਹੀਂ ਕਰਾਉਣਾ ਚਾਹੁੰਦੇ, ਕਿਉਂਕਿ ਸਹਿਬਨ ਇਹ ਘਟਨਾ ਵਾਪਰੀ ਹੈ ਜਿਹੜੀ ਬੜੀ ਮੰਦਭਾਗੀ ਹੈ। ਉਹਦਾ ਬੇਟਾ ਬੜਾ ਛੋਟੀ ਉਮਰ ਦਾ ਹੈ, 8-9 ਸਾਲ ਦਾ। ਉਹਦੀ ਸੁਪਤਨੀ ਦੁਬਈ ਦੇ ਵਿੱਚ 6-7 ਮਹੀਨੇ ਤੋਂ ਗਈ ਹੈ। ਉਹਨਾਂ ਰਾਤ ਗੱਲਬਾਤ ਸ਼ਾਇਦ ਉਹਨਾਂ ਦੀ ਹੋਈ ਸੀ ਆਪੋ ਵਿੱਚ ਤੇ ਇਸ ਮੰਦਭਾਗੀ ਘਟਨਾ ਤੇ ਅਸੀਂ ਨਗਰ ਨਿਵਾਸੀ ਬੜਾ ਅਫਸੋਸ ਪ੍ਰਗਟ ਕਰਦੇ ਹਾਂ। ਪੋਸਟਮਾਰਟਮ ਦੀ ਬੋਡੀ ਜਾ ਚੁੱਕੀ ਹੈ।
ਸੰਸਕਾਰ ਉਹਦੀ ਵਾਈਫ ਆਉਣ ਤੋਂ ਬਾਅਦ ਹੀ ਕੀਤੀ ਉਹਨੇ?
ਹਾਂ, ਪਰਿਵਾਰ ਵਾਲੇ ਸਲਾਹ ਕਰਨਗੇ ਕਿ ਉਹਨਾਂ ਨੂੰ ਫੋਨ ਤੇ ਕੰਟੈਕਟ ਕਰਾਂਗੇ। ਇੱਕਦਮ ਤਾਂ ਜਲਦੀ ਜਲਦੀ ਹੋ ਨਹੀਂ ਸਕਦਾ, ਕਿਉਂਕਿ ਪੋਸਟਮਾਰਟਮ ਕੱਲ੍ਹ ਨੂੰ ਹੋਣਾ, ਕੱਲ੍ਹ ਤੱਕ ਪਲਾਨ ਬਣਾਵਾਂਗੇ।
ਅੱਜ ਵਕਤ ਕਰੀਬ 4 ਕੁ ਵਜੇ ਸਾਨੂੰ ਇਤਲਾਹ ਮਿਲੀ ਸੀਗੀ ਕਿ ਰੁੜਕਾ ਕਲਾਂ ਅਨੂਪ ਸਿੰਘ ਪੁੱਤਰ ਜਸਵਿੰਦਰ ਸਿੰਘ ਵਾਸੀ ਰੁੜਕਾ ਕਲਾਂ, ਉਮਰ ਕਰੀਬ 35 ਕੁ ਸਾਲ ਆ, ਜਿਹੜਾ ਬੈਂਕ ਦੇ ਵਿੱਚ ਗਾਰਡ ਲੱਗਾ ਹੋਇਆ ਸੀਗਾ, ਉਹਦੇ ਲਾਇਸੈਂਸੀ ਰਾਈਫਲ ਜਿਹੜੀ ਹੈਗੀ ਆ 12 ਬੋਰ, ਉਹ ਅਚਾਨਕ ਜਿਹੜਾ ਉਹ ਸਾਫ਼ ਕਰ ਰਿਹਾ ਸੀਗਾ। ਉਹਦੀ ਗੋਲੀ ਚੱਲਣ ਦੇ ਨਾਲ ਉਹਦੀ ਗੋਲੀ ਜਿਹੜੀ ਆ ਸਿਰ ਦੇ ਵਿੱਚ ਲੱਗੀ ਤੇ ਜਿਹੜੀ ਮੌਕੇ ਤੇ ਉਹਦੀ ਜਿਹੜੀ ਮੌਤ ਹੋ ਗਈ ਆ। ਇਹ ਕੋਆਪਰੇਟਿਵ ਸੁਸਾਇਟੀ ਬੈਂਕ ਆ, ਉੱਥੇ ਇਹ ਗਾਰਡ ਦੀ ਨੌਕਰੀ ਕਰਦਾ ਸੀਗਾ।